ਇਹ ਅਣਖ ਸ਼ਕਤੀਆਂ ਦਾ ਮਾਲਕ ਗੁਰੂ ਗ੍ਰੰਥ ਸਾਹਿਬ ਬੈਠਾ, ਇਹਦੇ ਨਾਲ ਜੁੜ ਜਾਓ, ਨਾਮ ਲੈ ਕੇ ਇਹਦੀ ਉਸਤਤ ਕਰਿਆ ਕਰੋ, ਇਹਦੇ ਨਾਲ ਜੁੜੋ। ਜਿਹੜਾ ਦੂਜੇ ਭਾ ਦੀ ਗੱਲ ਕਰਦੇ ਨਾ, ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਦੂਜੇ ਨੂੰ ਨਹੀਂ ਮੰਨਣਾ, ਦੂਜਾ ਤੇ ਮੈਂ ਨੂੰ ਕਿਹਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ। ਤੂੰ ਨਾਲ ਜੁੜੋ, ਮੈਂ ਨਾਲ ਨਾ ਜੁੜੋ, ਪਦਾਰਥਾਂ 'ਚ ਨਾ ਵੜੋ। ਇਹ ਜਿਹੜਾ ਸੰਸਾਰ ਆ ਨਾ, ਇਹਨੂੰ ਤਾਂ ਗੁਰੂ ਗ੍ਰੰਥ ਸਾਹਿਬ ਨੇ ਕਿਹਾ, "ਵੇ ਸੰਸਾਰ ਤੁਮ ਦੇਖਦੇ, ਹਰ ਕਾ ਰੂਪ ਹੈ ਰੂਪ ਨਦਰੀ ਆਇਆ, ਹੋ ਸਭਨੋ ਕੀ ਰੇਣਕਾ ਹਮਾਰੇ ਪਾਸ।" ਫਿਰ ਰੇਣਕਾ ਕਿੱਦਾਂ ਬਣੋਗੇ? ਗਾਲਾਂ ਕੱਢ ਕੇ, ਲੋਕਾਂ ਦੀ ਨਿੰਦਿਆ ਕਰਕੇ ਫਿਰ ਰੇਣਕਾ ਬਣਾਂਗੇ? ਝੂਠ। ਇਹ ਅਜੇ ਹੈ 27 ਤੱਕ ਇਹਨਾਂ ਦਾ ਜ਼ੋਰ, ਇਹਨਾਂ ਮਾਰ ਲੈਣਾ, ਥੋੜਾ ਬੜਾ ਮਾਰ ਲੈਂਦੇ, ਫੇਰ ਇਹਨਾਂ ਦੇ ਪੱਲੇ ਵੀ ਨਹੀਂ ਰਹਿਣਾ। ਫੇਰ ਸੱਚ ਨੇ ਨੱਪ ਲੈਣਾ, ਫੇਰ ਇਹਨਾਂ ਰੋਇਆ ਕਰਨਾ ਵੀ ਹੁਣ ਸਾਡਾ ਝੂਠ ਕਿੱਥੇ ਚਲਾ ਗਿਆ। ਅਵਲ ਤੇ ਲੱਭਣੇ ਹੀ ਨਹੀਂ। ਜਦੋਂ ਝੂਠ ਨਹੀਂ ਲੱਭਾ ਤੇ ਸਰੀਰ ਕਿੱਥੋਂ ਲੱਭ ਜਾਣੇ ਮਹਾਰਾਜ ਨੂੰ? ਫਿਰ ਸੱਤ ਸਰੀਰ ਹੀ ਚਾਹੀਦੇ ਆ ਨਾ ਗਾੜੀ ਸਤਜੁਗ 'ਚ ਖੜਨ ਵਾਸਤੇ। ਤੇ ਸਤਜੁਗ 'ਚ ਹੁੰਦੇ ਸੱਤ ਸਰੀਰ, ਤੇ ਸਭਨਾਂ ਨੇ ਨਾਮ ਜਪਣਾ, ਫਿਰ ਉੱਥੇ ਸੁੱਖੀ ਮਿੱਸੀ ਖਾ ਕੇ ਵੀ ਭੁੱਖ ਨਹੀਂ ਲੱਗਿਆ ਕਰਨੀ।